ਥਾਣੇਦਾਰ ਫੜਿਆ ਤੁਸੀਂ ਰਿਸ਼ਵਤ ਦੇ ਕੇਸ ਦੇ ਵਿੱਚ, ਕੀ ਮਾਮਲਾ ਕੀ ਹੈ ਇਹ, ਕੌਣ ਹੈ ਇਹ ਥਾਣੇਦਾਰ?
ਅ, ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਜਿਹੜਾ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਜਿਹੜਾ ਹੈਗਾ ਮਦਈ ਮਨਪ੍ਰੀਤ ਸਿੰਘ ਵਾਸੀ ਆਕਲੀਆ ਲਾਲ, ਇਹਨੇ ਅ, ਸਾਡੇ ਕੋਲੇ ਪਹੁੰਚ ਕੇ ਵਿਜੀਲੈਂਸ ਕੋਲੇ ਕੇ ਕੰਪਲੇਂਟ ਦਰਜ ਕਰਾਈ ਸੀ ਕਿ ਇਸ ਜਿਹੜੇ ਹੈਗੇ ਆ, ਤਾਰਾ ਸਿੰਘ ਹੈਗੇ ਆ, ਕੋਈ ਇਹਨਾਂ ਦਾ ਮੈਟਰ ਸੀ ਜਾਂ ਕੋਈ ਇਹਨਾਂ ਕੋਲੇ ਕੰਪਲੇਂਟ ਚੱਲਦੀ ਸੀ ਕਿ ਟਰੈਕਟਰ ਨਾਲ ਕੋਈ ਐਕਸੀਡੈਂਟ ਹੋਇਆ ਸੀ, ਉਹਦੇ ਬਦਲੇ ਜਿਹੜਾ ਹੈਗਾ ਇਹਨਾਂ ਨੇ ਉਹਨਾਂ ਤੋਂ ਦਸ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਸੀਗੀ ਤੇ ਇਹਨਾਂ ਦਾ ਜਿਹੜਾ ਹੈਗਾ ਅੱਠ ਹਜ਼ਾਰ ਰੁਪਏ 'ਚ ਸੌਦਾ ਹੋਇਆ ਸੀਗਾ। ਤੇ ਅੱਜ ਉਹ ਜਿਹੜਾ ਹੈਗਾ ਅੱਠ ਹਜ਼ਾਰ ਰੁਪਇਆ ਅ, ਲੈ ਕੇ ਗਿਆ ਸੀਗਾ ਤੇ ਉਸ ਦੇ ਜਿਹੜਾ ਹੈਗਾ ਇਹਨਾਂ ਵਿੱਚੋਂ ਤਿੰਨ ਹਜ਼ਾਰ ਰੁਪਇਆ ਲੈਂਦੇ ਅਸੀਂ ਰੰਗੇ ਹੱਥੀਂ ਇਹਨੂੰ ਕਾਬੂ ਕੀਤਾ ਹੈਗਾ।
ਇਹ ਔਨ ਡਿਊਟੀ ਸੀ, ਵਰਦੀ 'ਚ ਸੀ?
ਹਾਂਜੀ ਹਾਂਜੀ on duty।
ਕਿੱਥੇ ਲੱਗੇ ਹੋਏ ਨੇ ਤਾਰੇ?
ਇਹ ਦਿਆਲਪੁਰਾ ਕ- ਕੈਂਟ ਕੈਂਪ ਭਗਤਬ ਥਾਣਾ, ਹਾਂਜੀ।
ਉੱਥੇ ਲੱਗੇ ਹੋਏ ਨੇ ਤੇ ਮੌਕੇ ਤੋਂ ਤਿੰਨ ਹਜ਼ਾਰ ਰੁਪਇਆ ਜਿਹੜਾ ਬਰਾਮਦ ਹੋਇਆ।
ਜੀ, ਰੈਡ ਹੈਂਡਡ ਫੜਿਆ ਗਿਆ ਤੇ ਉੱਥੇ ਮੁਕੱਦਮਾ ਦਰਜ ਕਰਕੇ ਜਿਹੜੇ ਹੈਗੀ ਅਸੀਂ ਇਹਦੀ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਚ ਐਫ I R ਦਰਜ ਕੀਤੀ ਹੈ ਅਸੀਂ, ਐਫ I R ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ।
ਠੀਕ ਹੈ। ਥਾਣੇਦਾਰ ਫੜਿਆ ਤੁਸੀਂ ਰਿਸ਼ਵਤ ਦੇ ਕੇਸ ਦੇ ਵਿੱਚ, ਕੀ ਮਾਮਲਾ ਕੀ ਹੈ ਇਹ, ਕੌਣ ਹੈ ਇਹ ਥਾਣੇਦਾਰ?
ਅ, ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਜਿਹੜਾ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਜਿਹੜਾ ਹੈਗਾ ਮਦਈ ਮਨਪ੍ਰੀਤ ਸਿੰਘ ਵਾਸੀ ਆਕਲੀਆ ਲਾਲ, ਇਹਨੇ ਅ, ਸਾਡੇ ਕੋਲੇ ਪਹੁੰਚ ਕੇ ਵਿਜੀਲੈਂਸ ਕੋਲੇ ਕੇ ਕੰਪਲੇਂਟ ਦਰਜ ਕਰਾਈ ਸੀ ਕਿ ਇਸ ਜਿਹੜੇ ਹੈਗੇ ਆ, ਤਾਰਾ ਸਿੰਘ ਹੈਗੇ ਆ, ਕੋਈ ਇਹਨਾਂ ਦਾ ਮੈਟਰ ਸੀ ਜਾਂ ਕੋਈ ਇਹਨਾਂ ਕੋਲੇ ਕੰਪਲੇਂਟ ਚੱਲਦੀ ਸੀ ਕਿ ਟਰੈਕਟਰ ਨਾਲ ਕੋਈ ਐਕਸੀਡੈਂਟ ਹੋਇਆ ਸੀ, ਉਹਦੇ ਬਦਲੇ ਜਿਹੜਾ ਹੈਗਾ ਇਹਨਾਂ ਨੇ ਉਹਨਾਂ ਤੋਂ ਦਸ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਸੀਗੀ ਤੇ ਇਹਨਾਂ ਦਾ ਜਿਹੜਾ ਹੈਗਾ ਅੱਠ ਹਜ਼ਾਰ ਰੁਪਏ 'ਚ ਸੌਦਾ ਹੋਇਆ ਸੀਗਾ ਤੇ ਅੱਜ ਉਹ ਜਿਹੜਾ ਹੈਗਾ ਅੱਠ ਹਜ਼ਾਰ ਰੁਪਇਆ ਅ, ਲੈ ਕੇ ਗਿਆ ਸੀਗਾ ਤੇ ਉਸ ਦੇ ਜਿਹੜਾ ਹੈਗਾ ਇਹਨਾਂ ਵਿੱਚੋਂ ਤਿੰਨ ਹਜ਼ਾਰ ਰੁਪਇਆ ਲੈਂਦੇ ਅਸੀਂ ਰੰਗੇ ਹੱਥੀਂ ਇਹਨੂੰ ਕਾਬੂ ਕੀਤਾ ਹੈਗਾ।
ਇਹ ਔਨ ਡਿਊਟੀ ਸੀ, ਵਰਦੀ 'ਚ ਸੀ?
ਹਾਂਜੀ ਹਾਂਜੀ on duty।
ਕਿੱਥੇ ਲੱਗੇ ਹੋਏ ਨੇ ਤਾਰੇ?
ਇਹ ਦਿਆਲਪੁਰਾ ਕ- ਕੈਂਟ ਕੈਂਪ ਭਗਤਬ ਥਾਣਾ, ਹਾਂਜੀ।
ਉੱਥੇ ਲੱਗੇ ਹੋਏ ਨੇ ਤੇ ਮੌਕੇ ਤੋਂ ਤਿੰਨ ਹਜ਼ਾਰ ਰੁਪਇਆ ਜਿਹੜਾ ਬਰਾਮਦ ਹੋਇਆ।
ਜੀ, ਰੈਡ ਹੈਂਡਡ ਫੜਿਆ ਗਿਆ ਤੇ ਉੱਥੇ ਮੁਕੱਦਮਾ ਦਰਜ ਕਰਕੇ ਜਿਹੜੇ ਹੈਗੀ ਅਸੀਂ ਇਹਦੀ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਚ ਐਫ I R ਦਰਜ ਕੀਤੀ ਹੈ ਅਸੀਂ, ਐਫ I R ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ।
ਠੀਕ ਹੈ।
ਕੀ ਤੁਹਾਨੂੰ ਤਲਵੰਡੀ ਸਾਬੋ 'ਚ ਪ੍ਰੀ ਸਕੂਲ ਦੀ ਭਾਲ ਹੈ, ਜਿੱਥੇ ਤੁਹਾਡੇ ਬੱਚਿਆਂ ਨੂੰ ਮਿਲ ਸਕੇ ਸ਼ਾਨਦਾਰ ਲਰਨਿੰਗ ਅਤੇ ਕੇਅਰਿੰਗ ਐਟਮੋਸਫੇਅਰ? ਐਡਮਿਸ਼ਨ ਕਰਾਓ ਕਿਡਜ਼ੀ ਤਲਵੰਡੀ ਸਾਬੋ 'ਚ। ਤੁਹਾਡੇ ਬੱਚੇ ਇੱਥੇ ਸਿੱਖਦੇ ਨੇ ਗੇਮਸ ਨਾਲ ਜੀ ਲਰਨਿੰਗ ਦਾ ਸ਼ਾਨਦਾਰ ਕਰਿਕੂਲਮ, ਜਿੱਥੇ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਇੰਟਰਸਟਿੰਗ ਵੇ 'ਚ ਸਿਖਾਈ ਜਾਂਦੀ ਹੈ। ਅੱਜ ਹੀ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਚੁਣੋ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਯਾਦ ਰੱਖੋ, ਕਿਡਜ਼ੀ ਤਲਵੰਡੀ ਸਾਬੋ।